ਪੰਜਾਬ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਨੇ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਕੀਤੀਆਂ। ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ, ਮੈਂ ਆਮ ਆਦਮੀ ਪਾਰਟੀ ਦਾ ਸਪੋਕਸਮੈਨ ਵੀ ਹਾਂ, ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ, ਅੱਤਵਾਦ ਦਾ ਵਿਕਟਮ ਵੀ ਹਾਂ। ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ। ਮੇਰੇ ਪਿੰਡ ਦੇ ਜਗਦੇਵ ਕਲਾਂ ਪਿੰਡ ਦੇ ਕਰੀਬ ਪੱਚੀ ਬੰਦੇ ਉਦੋਂ ਇਸ ਅੱਤਵਾਦ ਦੀ ਅੱਗ ਵਿੱਚ ਸੜ ਗਏ। ਜਿਹੜੀ ਅੱਤਵਾਦ ਦੀ ਅੱਗ ਜਿਹੜੀ ਆ, ਉਹ ਇਸ ਕਾਂਗਰਸ ਦੇ ਲੀਡਰਾਂ ਦੇ ਸਾਜ਼ਿਸ਼ਾਂ ਕਰਕੇ ਪੰਜਾਬ ਦੇ ਵਿੱਚ ਬਾਲੀ ਸੀਗੀ। ਔਰ ਸਭ ਪੁਰਾਣੇ ਲੋਕਾਂ ਨੂੰ ਚੇਤਾ ਹੋਊਗਾ, ਪੁਰਾਣੇ ਜਰਨਲਿਸਟਾਂ ਨੂੰ ਚੇਤਾ ਹੋਊਗਾ, ਜਦੋਂ ਉੱਨੀ ਸੌ ਅੱਸੀ ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ, ਸਰਦਾਰ ਦਰਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ, ਉਹ ਢਿਲਵਾਂ ਦੇ ਨੇੜੇ ਇੱਕ ਬੱਸ ਵਿੱਚੋਂ ਇੱਕ ਫਿਰਕੇ ਦੇ ਲੋਕਾਂ ਨੂੰ ਲਾਹ ਕੇ ਕਤਲ ਕੀਤਾ ਗਿਆ। ਇਹ ਜਦੋਂ ਤੁਸੀਂ ਸਾਰੀਆਂ ਕੜੀਆਂ ਜੋੜੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ। ਔਰ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ ਆਰਥਿਕ ਸੰਕਟ ਦੇ ਵਿੱਚ ਧੱਕਣ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਰਹੀ। ਜਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਸੀਗੇ, ਸ਼ਾਇਦ ਮੈਂ ਗਲਤ ਨਾ ਬੋਲਦਾ, ਬੀਬੀ ਭੱਠਲ ਜੀ ਉਸ ਸਮੇਂ ਉਹਨਾਂ ਦੀ ਕੈਬਨਿਟ ਦਾ ਹਿੱਸਾ ਸੀਗੇ। ਔਰ ਮੈਨੂੰ ਅਜੇ ਤੱਕ ਚੇਤਾ ਸੀ, ਕਾਲਜ ਪੜ੍ਹਦੇ ਸੀਗੇ, ਉਸ ਕਾਂਡ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਆਰਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪੈਰਾਮਿਲਟਰੀ ਫੋਰਸ ਆਈਆਂ ਔਰ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹਨਾ ਸ਼ੁਰੂ ਹੋਇਆ, ਜਿਹੜਾ ਅੱਜ ਵਧਦਾ ਵਧਦਾ ਕਿੱਥੇ ਵੱਧ ਗਿਆ। ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਰਹੇ ਆਪਣੀ ਗੱਦੀ ਵਾਸਤੇ। ਕੱਲੇ ਭੱਠਲ ਦਾ ਬਿਆਨ ਨਹੀਂ, ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ। ਉਹ ਕਹਿੰਦੇ, ਮੈਂ ਜਦੋਂ ਕਾਂਗਰਸ ਐਮਪੀ ਸੀਗਾ, ਮੈਂ ਪੱਚੀ ਮੁੰਡਿਆਂ ਨੂੰ ਸਰੈਂਡਰ ਕਰਾਇਆ ਸੀਗਾ, ਪਰ ਉਹ ਪੱਚੀ ਦੇ ਪੱਚੀ ਮੁੰਡੇ ਮਾਰ ਦਿੱਤੇ ਗਏ।
ਉਹਨਾਂ ਨੂੰ ਵੀ ਚੇਤਾ ਹੋਣਾ ਆ, ਉਹ ਅੱਜ ਤੱਕ ਨਹੀਂ ਬੋਲੇ। ਹੁਣ ਚੇਤਾ ਆਇਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਾਏ ਸੀ ਉਹ ਮਾਰ ਦਿੱਤੇ ਗਏ। ਸਰ, ਸਾਡੇ ਪੁੱਤ ਜਿਹੜੇ ਆ ਗਾਜਰਾਂ ਮੂਲੀਆਂ ਵਾਂਗੂ ਬਰਬਾਦ ਦਿੱਤੇ। ਇਹ ਗਾਜਰ ਮੂਲੀ ਸਮਝਦੇ ਸਾਡੇ ਪੁੱਤਾਂ ਨੂੰ। ਕੈਪਟਨ ਨੇ ਵੀ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ, ਉਹਨਾਂ ਮੁੰਡਿਆਂ ਦੇ ਨਾਂ ਕਿੱਥੇ ਗਏ, ਪਤਾ ਨਹੀਂ ਉਹਨਾਂ ਦੇ ਮਾਪੇ ਵਿਚਾਰੇ ਅੱਜ ਤੱਕ ਉਡੀਕਦੇ ਹੋਣਗੇ। ਕਾਂਗਰਸ ਸਹਿਜੇ ਸਹਿਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਹੈ ਕਿ ਅਸੀਂ ਕੀ ਕਰਤੂਤਾਂ ਕੀਤੀਆਂ ਪੰਜਾਬ ਦੇ ਵਿੱਚ। ਸਾਰੀ ਦੁਨੀਆ ਨੂੰ ਪਤਾ ਕਿ ਜਦੋਂ ਸਤਾਰਾਂ ਦੀ ਇਲੈਕਸ਼ਨ ਸੀਗੀ, ਵੀਹ ਸੌ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ। ਪਹਿਲਾਂ ਚੌਦਾਂ ਦੀ ਲੋਕ ਸਭਾ ਵਿੱਚ ਹੋਈ, ਫਿਰ ਸਤਾਰਾਂ ਵਿੱਚ ਹੋਈ। ਜਦੋਂ ਆਮ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਆਮ ਚਰਚਾ ਸੀਗੀ ਕਿ ਆਮ ਆਦਮੀ ਪਾਰਟੀ ਸੌ ਸੀਟ ਜਿੱਤੂਗੀ, ਤੇ ਉਸ ਸਮੇਂ ਮੌੜ ਬੰਬ ਧਮਾਕਾ ਕਰਾਇਆ ਗਿਆ ਤੇ ਕਾਂਗਰਸ ਦੀ ਸਰਕਾਰ ਬਣ ਗਈ। ਅੱਜ ਮੈਡਮ ਭੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਰਹੀਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ, ਪੰਜਾਬ ਕਿੱਦਾਂ ਬਰਬਾਦ ਕੀਤਾ ਗਿਆ, ਪੰਜਾਬ ਨੂੰ ਕਿੱਦਾਂ ਅੱਗ ਦੀ ਭੱਠੀ ਦੇ ਵਿੱਚ ਝੋਕਿਆ ਗਿਆ, ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚੌਰਾਹਿਆਂ ਦੇ ਵਿੱਚ ਬੰਬ ਚੱਲਦੇ ਰਹੇ, ਕਿੱਦਾਂ ਬੱਸਾਂ ਚੋਂ ਲਾਹ ਕੇ ਲੋਕਾਂ ਨੂੰ ਮਾਰਿਆ ਜਾਂਦਾ ਰਿਹਾ, ਕਿੱਦਾਂ ਪ੍ਰਤਾਪ ਬਾਜਵਾ ਹੋਣੀਂ ਕਹਿੰਦੇ ਆ ਕਿ ਬੱਤੀ ਬੰਦ ਬੰਬ ਜਿਹੜੇ ਪੰਜਾਬ ਦੇ ਵਿੱਚ ਪਏ ਆ। ਇਹਨਾਂ ਨੂੰ ਬੰਬਾਂ ਦਾ ਪਤਾ, ਇਹਨਾਂ ਨੂੰ ਮੁੰਡੇ ਪੇਸ਼ ਕਰਾਉਣ ਦਾ ਪਤਾ, ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬ ਧਮਾਕੇ ਕਰਾ ਦਈਏ। ਕਾਂਗਰਸ ਇਹ ਪੋਲਿਟਿਕਸ ਕਰਦੀ ਸੀ। ਇਹਨਾਂ ਨੇ ਆਪਣੇ ਮੂੰਹੋਂ, ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹੋਂ ਹੁਣ ਸਹਿ ਸਹਿ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਰਤੂਤਾਂ ਕੀਤੀਆਂ।